ਅੱਜ ਜੀਰੀ ਵੱਢੀ ਜਾਂਦੇ ਆ ਬਾਈ। ਆ ਵੱਢ ਕੇ ਹਟਿਆ ਹੁਣ।
ਕਣਕ ਗਿੱਲੀ ਆ, ਉਹ ਜੀਰੀ ਉਹ ਆ ਸੁੱਕੀ ਗਿੱਲੀ ਇਹਦਾ ਵੀਡੀਓ ਬਣਾਉਣ ਵਾਸਤੇ।
ਚੱਲ ਚੱਲ, ਆ ਇੱਧਰ ਨੂੰ ਰੱਖ। ਲੈ ਬਾਈ, ਫੁੱਲ ਭਰ ਲਈ ਟਰਾਲੀ। ਛੇਤੀ ਖਿੱਚ ਲੈ ਬਾਈ ਓਏ। ਬੈਕ।
ਲੈ ਚਲਾ ਤਾ ਲੈ। ਉਹ ਖਿੱਚ ਲਿਆ ਬਾਈ, ਮੈਂ ਤੇ ਟੁੱਟ ਗਿਆ।
ਵੜਤੀ ਬਾਈ ਜੀਰੀ, ਬਾਜ਼ਾਰ ਹੈਗੀ ਲਾ ਥੋੜੀ ਜਾਂਦੇ ਆ ਬਾਈ, ਦੁਆ ਫਿਰ ਤੁਰਾਂਗੇ।
ਉਹ ਤੇ ਟੋਆ ਜਾ ਵੀ ਹੁੰਦਾ ਸੀਗਾ ਵੇ
ਬਾਟੀ ਉਹਨਾਂ ਬਾਰੇ ਕਹਿਣਾ ਚਾਹੇਗਾ ਜਿਹੜੇ ਆਪਣੇ ਦੋ ਮੁੰਡੇ ਮਾਰੇ ਨੇ ਭਈਆਂ ਨੇ?
ਆ ਬਹੁਤ ਮਾੜੀ ਗੱਲ ਆ ਯਾਰ। ਪਹਿਲੀ ਗੱਲ ਤਾਂ ਹਨਾ, ਜੇ ਤਾਂ ਆਪਾਂ ਬੋਲਦੇ ਆ ਵੀ ਭਈਏ ਰਾਜ ਕਰਦੇ ਆ, ਐਂ ਕਰਦੇ ਆ, ਉਹ ਵੀ ਗਲਤ ਆ। ਚੱਲ ਪ੍ਰਵਾਸੀ ਜਦੋਂ ਆਪਣੇ ਕੰਮ ਕਰਨ ਆਉਂਦਾ, ਉਹਨੂੰ ਉਹ ਨਾ ਕਰੋ, ਪਰ ਇਹ ਥੋੜਾ ਜਿਹਾ ਹੁਣ ਜ਼ਿਆਦੇ ਸਿਰ ਚੜ ਗਏ।
ਹਾਂ
ਕੰਮ ਤੋਂ ਇਹਨਾਂ ਨੂੰ ਕਦੇ ਰੋਕਿਆ ਨਹੀਂ ਸੀ, ਕੰਮ ਇਹਨਾਂ ਨੂੰ ਵਧੀਆ ਮਿਲਦਾ, ਵਧੀਆ ਆਪਦਾ ਰੁਜ਼ਗਾਰ ਕਰਨ, ਉਹ ਤੋਂ ਨਹੀਂ ਰੋਕਦੇ ਵੀ ਰੁਜ਼ਗਾਰ ਕਰਕੇ ਆਪਦਾ ਵਧੀਆ ਘਰੇ ਜਾਣ, ਆਪਦੇ ਬੱਚੇ ਪਾਲਣ।
ਹਾਂ, ਇਹ ਆਏ ਆਏ ਹਾਂ
ਪਰ ਜਿਹੜਾ ਆ ਇੱਕ ਹਿੰਸਾ ਤੁਰ ਪਈ, ਇਹਦੇ ਵਿੱਚ ਨਫ਼ਰਤ ਪੈਦਾ ਹੋ ਗਈ ਵੀ ਪ੍ਰਵਾਸੀ ਸਾਡੇ ਆ ਕੇ, ਕਿਉਂਕਿ ਪੰਜਾਬੀ ਬੰਦੇ ਨੂੰ ਲੱਗਦਾ ਵੀ ਪ੍ਰਵਾਸੀ ਸਾਡੇ ਆ ਕੇ ਵੀ ਇਹੋ ਜਿਹਾ ਕੁਝ ਕਰ ਰਹੇ ਨੇ।
ਹਾਂ ਹਾਂ,
ਉਹ ਇੱਕ ਗਲਤ ਨੀਤੀ ਪੈਦਾ ਹੋ ਗਈ ਲੋਕਾਂ ਦੇ ਦਿਲਾਂ 'ਚ।
ਇਹ ਐਂ ਤਾਂ ਨਹੀਂ ਹੈਗਾ ਕਿਤੇ ਵੀ ਆਪਣੇ ਵਾਲੇ ਹੁਣ ਕੰਮ ਕਰਨ ਹਟ ਗਏ ਵੀ ਤਾਂ ਕਰਕੇ ਕਿਤੇ
ਨਹੀਂ ਨਹੀਂ, ਸਾਰਾ ਕੁਝ ਹੈਗਾ, ਥੋੜਾ ਜਿਹਾ ਆਪਣੇ ਵੀ ਕੰਮ ਜ਼ਿਆਦੇ ਹੈ ਪੰਜਾਬ ਦੇ ਵਿੱਚ, ਹਰ ਪੱਖੋਂ ਕੰਮ ਜ਼ਿਆਦੇ ਹੋਣ ਕਰਕੇ ਨਾ ਵੀ ਬੰਦਿਆਂ ਦੀ, ਬਾਹਰਲੇ ਪ੍ਰਵਾਸੀ ਵੀਰਾਂ ਦੀ ਵੀ ਲੋੜ ਪੈਂਦੀ ਹੈ।
ਜਾ। ਹਾਂ
ਇਹੋ ਜਿਹੀ ਗੱਲ ਨਹੀਂ ਕਿ ਆਪਣੇ ਕਰਦੇ ਨਹੀਂ, ਚਲੋ ਕਰਦੇ ਹੈਗੇ ਨੇ, ਪਰ ਕੰਮ ਜ਼ਿਆਦੇ ਹੋਣ ਕਰਕੇ ਉਹਨਾਂ ਦੀ ਲੋੜ ਪੈਂਦੀ ਹੈ। ਚਲ ਉਹ ਵੀ ਆਪਦਾ ਘਰ-ਬਾਰ, ਬੱਚੇ ਪਾਲਣੇ ਆ ਹਨਾ, ਕੰਮ ਕਰਨ ਆਉਂਦੇ ਆ, ਉਹ ਚੀਜ਼ ਤੋਂ ਰੋਕ ਨਹੀਂ ਹੈਗੀ। ਪਰ ਜਿਹੜਾ ਕੁਛ ਮੁੱਦਾ ਚੱਲ ਰਿਹਾ ਵੀ ਅਗਲਾ ਕਹਿੰਦਾ ਪੰਜਾਬ ਤੇ ਰਾਜ ਕਰਨਗੇ, ਜੇ ਆਪਣੇ ਹੋਣਗੇ ਨਾ ਜੁਰਤ ਵਾਲੇ ਹੋਣਗੇ, ਜਿਵੇਂ ਪਹਿਲਾਂ ਪੰਜਾਬੀ ਵਿਦੇ ਜਾਂਦੇ ਸੀ, ਤਾਂ ਕਿੱਥੇ ਦਾ ਆਪਾਂ ਜੁਰਤ ਰੱਖਦੇ ਸੀ ਕਿ ਦੁਨੀਆ ਤੇ ਰਾਜ ਕਰਨ ਦੀ, ਪਰ ਕਿੱਥੇ ਇਹ ਹੈ ਵੀ ਹੁਣ ਇਹ ਗਲਤ ਨੀਤੀ ਪੈਦਾ ਹੋ ਗਈ ਜਿਹੜਾ ਬੋਲ ਰਹੇ ਨੇ ਵੀ ਉਹ ਰਾਜ ਕਰਨਗੇ।
ਹਾਂ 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 ਹਾਂ
ਹੋ ਸਕਦਾ ਤੁਹਾਨੂੰ ਇਹ ਡਾਊਟ ਆ, ਤੁਸੀਂ ਅਗਲੇ ਨੂੰ ਦੱਸ ਰਹੇ ਹੋ ਕਿ ਐਸਾ ਕੁਝ ਹੋਊਗਾ, ਹੋ ਸਕਦਾ ਉਹਨਾਂ ਦੇ ਮਨ 'ਚ ਵੀ ਆਵੇ।
ਹਾਂ, ਇਹਦੇ ਨਾਲ ਉਹ ਕਰ ਸਕਦੇ ਨੇ ਮਤਲਬ ਰਾਜ, ਮਤਲਬ ਵੀ ਉਹਨਾਂ ਨੂੰ ਦੱਸੋ ਹੁਣ।
ਕਰ ਸਕਦੇ ਆ ਥੋੜੇ ਜਿਹੇ ਆਪਣੇ ਨਾ ਜਿਹੜੇ ਪੰਜਾਬੀ ਆ, ਬਾਹਰਲਾ ਰੁੱਖ ਜ਼ਿਆਦੇ ਕਰ ਗਏ।
ਹਾਂ
ਬਾਹਰਲਾ ਰੁੱਖ ਜ਼ਿਆਦੇ ਕਰਨ ਦੇ ਨਾਲ ਫਿਰ ਅਗਲੇ ਤਾਂ ਕੰਮ ਕਰਨ ਆਉਣਗੇ ਜਦੋਂ ਆਪਾਂ ਨੂੰ ਇੱਥੇ ਕੰਮ ਦੀ ਲੋੜ ਹੈ, ਕਿਉਂਕਿ ਆਪਣੇ ਵੀ ਤਾਂ ਜਾਂਦੀ ਹੈ ਨਾ ਬਾਹਰ ਆਪਣੇ।
ਹਾਂ, ਤੇ ਉਹ ਦੱਸੋ ਹੁਣ, ਮੈਂ ਦੱਸੋ ਮੈਨੂੰ ਵੀ ਭਗਵੰਤ ਮਾਨ ਦੀ ਸਰਕਾਰ ਬਾਰੇ ਕੋਈ ਕੀ ਕਹਿਣਾ ਚਾਹੋਗੇ, ਕਿਵੇਂ ਚਲਾ ਰਿਹਾ ਸਰਕਾਰ ਉਹ?
ਦੇਖੋ, ਬੰਦਾ ਆਪ ਮਾੜਾ ਨਹੀਂ ਹੁੰਦਾ, ਪਰ ਜਿਹੜੇ ਪਾਛੂ ਹੁੰਦੇ ਆ ਉਹ ਮਾੜੇ ਨਿਕਲ ਜਾਂਦੇ ਆ। ਕਦੇ ਮੈਂ ਭਗਵੰਤ ਮਾਨ ਦੀ ਫੁੱਲ ਸਪੋਰਟ ਕਰੀ ਸੀ, ਜਦੋਂ ਆਪਣੇ ਮਾਨਸਾ ਦੇ ਵਿੱਚ ਰੈਲੀ ਸੀ, ਸਭ ਤੋਂ ਪਹਿਲਾ ਬੰਦਾ ਮੈਂ ਸੀ ਜਿਹੜਾ ਫਾਰਮ ਟਰੈਕ ਆਪਦਾ ਟਰੈਕਟਰ ਉਹਦੀ ਰੈਲੀ ਦੇ ਵਿੱਚ ਭਰ ਕੇ ਬੰਦਿਆਂ ਨਾਲ ਲੈ ਕੇ ਗਿਆ ਸੀਗਾ।
ਆ ਉਹਨੂੰ ਕੁਛ ਗੱਲਾਂ ਤੱਕ ਤਾਂ ਉਹ ਬਹੁਤ ਵਧੀਆ, ਪਰ ਕੁਛ ਚਲੋ ਸ਼ਾਇਦ ਉਹਦੀ ਮਜਬੂਰੀ ਆ, ਜਿਵੇਂ ਹੁਣ ਝੋਨਾ ਨਹੀਂ ਵਿਕ ਰਿਹਾ।
ਹਾਂ ਹਾਂ,
ਉਹਨੇ ਭਗਵੰਤ ਮਾਨ ਨੇ ਕਿਹਾ ਸੀ ਮੈਂ 26, 27, 28 ਇਹ ਜਿਹੜੀਆਂ ਝੋਨਾ ਇਹ ਸਾਰਾ ਚੱਕੂਗਾ, ਇਹ ਲਾਓ।
ਇਹ ਲਾਓ। ਹੂੰ,
ਉਹ ਹੁਣ ਗਲਤ ਨੀਤੀ ਥੋੜੀ ਜਿਹੀ ਸੈਂਟਰ ਦੀ ਆ, ਕਿਉਂਕਿ ਉਹ ਚੱਕ ਨਹੀਂ ਰਹੀ, ਉਹ ਇਹਨੂੰ ਬਦਨਾਮ ਕਰਨਾ ਚਾਹੁੰਦੇ ਨੇ।
ਸਹੀ ਗੱਲ ਹੈ ਵੀ ਸਰਕਾਰ ਗਿਰ ਜੇ ਇੱਥੇ।
ਤੇ ਹਾਂ, ਇਹ ਚੱਕਰ ਹੈਗਾ। ਭਗਵੰਤ ਮਾਨ ਨਹੀਂ ਮਾੜਾ, ਕੁਛ ਸ਼ਾਇਦ ਹੋ ਜਾਂਦਾ, ਇਹ ਨਹੀਂ ਕਹਿੰਦਾ ਵੀ ਸਾਰੇ ਹਰ ਪੱਖੋਂ ਚੰਗਾ, ਪਰ ਬਹੁਤ ਕੁਛ ਕਿਸਾਨੀ ਪੱਖੋਂ ਠੀਕ ਵੀ ਰਿਹਾ।
ਹਾਂ, ਤੇ ਪਹਿਲਾਂ ਵਾਲੇ ਨਾਲੋਂ ਕਿਵੇਂ ਆ ਫਿਰ? ਪਹਿਲਾਂ ਨਾਲੋਂ
ਪਹਿਲਾਂ ਵਾਲਿਆਂ ਨੇ ਵੀ ਖਾਧੀ ਹੈ, ਜੇ ਹੁਣ ਉਹਨਾਂ ਨੂੰ ਚੰਗੇ ਕਹੀ ਜਾਵਾਂਗੇ, ਕੀ ਕੁਛ ਨਹੀਂ ਕਰਿਆ ਅਕਾਲੀ ਦਲ ਨੇ, ਕੀ ਕੁਛ ਨਹੀਂ ਕਰਿਆ।
ਮਤਲਬ ਫਿਰ ਇਹ ਤਾਂ ਆਪਾਂ ਨੂੰ ਚੰਗਾ ਕਹਿ ਸਕਦੇ ਆ ਫਿਰ ਇਹ ਤਾਂ ਉਹਨਾਂ ਨਾਲੋਂ ਤਾਂ।
ਉਹਨਾਂ ਨਾਲ ਤਾਂ ਚੰਗੇ ਹੀ ਆ ਨਾ। ਜਿਵੇਂ ਹੁਣ ਕਿਸਾਨੀ ਦੇ ਹੱਕ ਨੂੰ ਕੀ ਹੈ, ਗਰੀਬ ਬੰਦੇ ਮਜ਼ਦੂਰੀ ਕਰਦੇ ਸੀ, ਉਹਨਾਂ ਨੂੰ ਕੀ ਲਾਈਟ 8-8 ਘੰਟੇ ਹੁੰਦੀ ਸੀ ਤੇ 8 ਘੰਟੇ ਕਹਿ ਕੇ 6-7 ਘੰਟੇ ਹੀ ਆਉਂਦੀ ਸੀ, ਤੇ ਬਾਕੀ ਉਹਦੀਆਂ ਬਾਰੀਆਂ ਬੰਨੀਆਂ ਹੋਈਆਂ ਸੀ ਵੀ ਰਾਤ ਨੂੰ ਆਉਣਾ।
ਹਾਂ
ਹੁਣ ਕੋਈ ਵੀ ਬੰਦਾ ਰਾਤ ਨੂੰ ਪਾਣੀ ਲਾਉਂਦਾ ਨਹੀਂ ਦੇਖੋਗੇ ਤੁਸੀਂ, ਕਿਉਂਕਿ ਪਾਣੀ ਦਿਨੇ ਬਹੁਤ ਆ।
ਹਾਂ ਹਾਂ ਹਾਂ, ਠੀਕ।
ਤੇ ਇੱਕ ਗੱਲ ਇਹ ਵੀ ਹੈ, ਹੁਣ ਪਾਣੀ ਪਹਿਲਾਂ ਨਾਲੋਂ ਘੱਟ ਹੀ ਉਹ ਹੁੰਦਾ। ਇਹਦਾ ਕਾਰਨ ਇਹ ਹੈ ਕਿਉਂਕਿ ਹਰੇਕ ਬੰਦੇ ਨੂੰ ਪਤਾ ਵੀ ਯਾਰ ਲਾਈਟ ਚੱਲੀ ਜਾਂਦੀ ਹੋਊ, ਆਪਾਂ ਟਾਈਮ ਨਾਲ ਦਿਨੇ ਦੇਖ ਕੇ ਪਾਣੀ ਲਾ ਲਾਂਗੇ।
ਹਾਂ,
ਪਹਿਲਾਂ ਇਹ ਹੁੰਦਾ ਸੀ ਵੀ ਯਾਰ 8 ਘੰਟੇ ਹੀ ਆਉਣੀ ਆ, ਵੀ ਫੁੱਲ ਵਾਹਣ ਭਰ ਲਓ, ਪਹਿਲਾਂ ਇਹ ਚੱਕਰ ਸੀ।
ਵਾਹਣ ਭਰ ਲੈਂਦੇ ਪਹਿਲਾਂ। ਹਾਂ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਗੱਲ ਕਰਨ ਵਾਸਤੇ।
ਕੋਈ ਗੱਲ ਨਹੀਂ ਜੀ, thank.